ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਅੱਜ ਨਾ ਅਸੀਂ ਦੱਸਾਂਗੇ ਤੁਹਾਨੂੰ ਕਿ YouTube ਦੀ ਫਸਟ ਪੇਮੈਂਟ ਆ ਚੁੱਕੀ ਆ ਤੇ ਨਾ ਬਹੁਤ ਮਿਹਨਤ ਲੱਗਦੀ ਆ YouTube ਤੇ ਸਕਸੈਸ ਹੋਣ ਨੂੰ, ਬਹੁਤ ਜ਼ਿਆਦਾ। ਕਿੰਨੀ ਵੀਡੀਓਸ, ਦਸ ਇੱਕ ਵੀਡੀਓ ਬਣਾਓ, ਉਹ ਵੀ ਪਸੰਦ ਨਹੀਂ, ਦੂਜੀ ਬਣਾਓ, ਉਹ ਵੀ ਪਸੰਦ ਨਹੀਂ, ਬਣਾਉਂਦੇ ਰਹੋ, ਬਣਾਉਂਦੇ ਰਹੋ, ਇੱਦਾਂ ਦੀ ਵੀਡੀਓ ਬਣਾਉਣੀ ਪੈਂਦੀ। ਉਹ ਦੂਜੀ ਗੱਲ ਇਹ, ਸਾਡੇ ਕੋਲ ਤਾਂ ਪਹਿਲਾਂ ਫੋਨ ਵੀ ਨਹੀਂ ਸੀ, ਅਸੀਂ ਕਿਸੇ ਦੇ ਕੋਲ ਫੋਨ ਲੈ ਕੇ ਵੀਡੀਓ ਬਣਾਉਂਦੇ ਸੀ। ਤੇ ਨਾ ਫਿਰ ਨਾ ਮੇਰੇ ਡੈਡੀ ਜੀ ਹੈ, ਉਹ ਰਿਕਸ਼ਾ ਚਲਾਉਂਦੇ ਆ, ਤੇ ਉਹਨਾਂ ਦਾ ਤਾਂ ਇੰਨਾ ਕੰਮ ਕਾਜ ਹੁੰਦਾ ਨਹੀਂ। ਤੁਹਾਨੂੰ ਪਤਾ ਹੀ ਲੋਕਡਾਊਨ ਤੋਂ ਬਾਅਦ ਕੀ ਹਾਲ ਹੋ ਗਿਆ, ਕੰਮ ਇੰਨਾ ਹੁੰਦਾ ਨਹੀਂ। ਸਾਡੇ ਕੋਲ ਤਾਂ ਪੱਖਾ ਹੈਗਾ, ਕੂਲਰ ਵੀ ਨਹੀਂ ਹੈਗਾ। ਅਸੀਂ ਤਾਂ ਬਸ ਪੱਖੇ 'ਚ ਹੀ ਸੌਂਦੇ ਹਾਂ। ਹੁਣ ਦੇਖਦੇ ਹਾਂ, ਜੇ ਤੁਸੀਂ ਸਪੋਰਟ ਕਰੋਗੇ ਸਾਨੂੰ ਤਾਂ ਹੀ ਸਾਡੇ ਮਤਲਬ ਕਿ ਅੱਗੇ ਹੋਰ ਵਧੀਆ ਗਰੋ ਹੋਊਗੀ, ਸਾਡੇ ਕੋਲ ਸਾਰਾ ਕੁਛ ਹੋ ਜਾਊਗਾ। ਅਸੀਂ ਕਿਰਾਏ 'ਤੇ ਹੀ ਰਹਿੰਦੇ ਹਾਂ, ਆਪਦਾ ਹੀ ਘਰ ਹੈ ਸਾਡੇ ਕੋਲ। ਬੈੱਡ ਵੀ ਨਹੀਂ ਹੈਗਾ, ਮੰਜੇ ਦੇਖੋ, ਮੰਜੇ ਹੈਗੇ ਆ ਸਾਡੇ ਕੋਲ। ਅਸੀਂ ਮੰਜੇ 'ਤੇ ਹੀ ਸੌਂਦੇ ਹਾਂ ਪੱਖੇ ਥੱਲੇ। ਹੁਣ ਦੂਜੀ ਗੱਲ ਇਹ ਕਿ ਇੰਨੀ ਗਰਮੀ ਲੱਗਦੀ, ਇੰਨੀ ਗਰਮੀ, ਕਈ ਵਾਰੀ ਤਾਂ ਮਤਲਬ ਕਿ ਘਬਰਾਹਟ ਹੋ ਜਾਂਦੀ ਆ, ਫਿਰ ਵੀ ਸੌਣਾ ਪੈਂਦਾ ਵਾ। ਬਾਕੀ ਤੁਸੀਂ ਲੋਕ ਸਪੋਰਟ ਕਰੋਗੇ ਤਾਂ ਹੀ ਅਸੀਂ ਸਕਸੈਸਫੁਲ ਹੋ ਸਕਦੇ ਹਾਂ। ਤੇ ਤੁਸੀਂ ਮਤਲਬ ਕਿ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਸਭ ਕਰੋਗੇ, ਜਿੰਨਾ ਸਪੋਰਟ ਕਰੋਗੇ ਉਨੇ ਅਸੀਂ ਸਕਸੈਸ ਹੋਵਾਂਗੇ। ਔਰ ਦੂਜੀ ਗੱਲ ਇਹ ਕਿ YouTube ਦੀ ਹਾਲੇ ਫਸਟ ਪੇਮੈਂਟ ਆਈ ਨਹੀਂ ਹੈਗੀ, ਆਣੀ ਆ। ਜੇ ਤੁਸੀਂ ਸਪੋਰਟ ਕਰੋਗੇ ਤਾਂ ਜ਼ਰੂਰ ਆਊਗੀ। ਸਾਡੇ ਕੋਲ ਬੈੱਡ ਵੀ ਹੋ ਜਾਊਗਾ, ਕੂਲਰ ਵੀ ਹੋ ਜਾਊਗਾ, ਏਸੀ ਦੀ ਤਾਂ ਖੈਰ ਕੀ ਕਹਿਣੀ, ਕੂਲਰ ਹੋ ਜਾਊਗਾ, ਉਹ ਵੀ ਬਹੁਤ ਵੱਡੀ ਗੱਲ ਆ ਸਾਡੇ ਕੋਲ। ਪਰ ਕੀ ਕਰੀਏ, ਫਿਰ ਵੀ ਅਸੀਂ ਹੱਸਦੇ ਰਹਿੰਦੇ ਹਾਂ, ਮਿਹਨਤ ਕਰਦੇ ਹਾਂ, ਸਾਨੂੰ ਵਿਸ਼ਵਾਸ ਹੈਗਾ ਅਸੀਂ ਇੱਕ ਦਿਨ ਸਕਸੈਸਫੁਲ ਜ਼ਰੂਰ ਹੋਵਾਂਗੇ। Bye bye.